ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਬਹੁਤ ਸਾਰੇ ਕਿਸਾਨਾਂ ਨੂੰ ਇਹ ਪ੍ਰੋਬਲਮ ਆ ਕਿ ਪਰਾਲੀ ਦਾ ਕੋਈ ਹੱਲ ਨਹੀਂ ਹੁੰਦਾ, ਹੱਲ ਦੱਸਿਆ ਜਾਵੇ। ਇਹ ਜਿਹੜਾ ਹੱਲ ਅੱਜ ਦੱਸਣ ਜਾ ਰਿਹਾ, ਇਹ ਵੱਡੇ ਕਿਸਾਨਾਂ ਲਈ ਆ, ਜਿਨ੍ਹਾਂ ਕੋਲ ਸੁਪਰ ਸੀਡਰ ਦੇ ਵੱਡੇ ਟਰੈਕਟਰ ਹੈਗੇ ਨੇ। ਪਰ ਫਿਰ ਵੀ ਉਹ ਕਹਿੰਦੇ ਨੇ ਨਹੀਂ ਹੱਲ ਹੈਗਾ, ਨਹੀਂ ਹੱਲ ਹੈਗਾ। ਪਹਿਲੀ ਚੀਜ਼ ਆ ਦੇਖੋ, ਐਸਐਮਐਸ ਨਾਲ ਝੋਨਾ ਵਢਾਇਆ ਹੈ, ਉਹ ਸਾਹਮਣੇ ਦੇਖ ਰਹੇ ਤੁਸੀਂ, ਵਿੱਚ ਹੀ ਅਸੀਂ ਪਰਾਲ ਵਾਹ ਰਹੇ ਇੱਕ ਵਾਰੀ ਸੁਪਰ ਸੀਡਰ ਨਾਲ। ਹੁਣ ਅਸੀਂ ਕੀ ਕਰਾਂਗੇ, ਜਿੱਦਾਂ ਐਸਐਮਐਸ ਨਾਲ ਆਪਾਂ ਝੋਨਾ ਵਢਾ ਲਿਆ, ਹੁਣ ਸੁਪਰ ਸੀਡਰ ਨਾਲ ਵਿੱਚ ਆਪਾਂ ਵਾਹ ਰਹੇ ਹਾਂ ਜਿੰਨਾ ਵੀ ਪਰਾਲ ਆ। ਉਸ ਤੋਂ ਬਾਅਦ ਕਿਸਾਨ ਭਰਾਓ ਆਪਾਂ ਪਾਣੀ ਲਾ ਦੇਣਾ ਵਤਰਾ ਇਹਦੇ ਕਣਕ ਦੀ ਬਿਜਾਈ ਕਰਨੀ। ਇੱਕ ਤਾਂ ਇਹ ਐਡਵਾਂਟੇਜ ਹੋ ਜਾਏਗੀ, ਪਰਾਲੀ ਜਿਹੜੀ ਅੰਦਰ ਚੰਗੀ ਤਰ੍ਹਾਂ ਗਲ ਜੇਗੀ, ਪਲੱਸ ਜਿਹੜਾ ਕਣਕ ਆ ਜਿਹੜੀ ਲਗਭਗ ਜਿਹੜਾ ਵੱਤਰ ਚਾਰ ਪੰਜ ਨਵੰਬਰ ਲਾਗੇ ਆ ਜਾਣੀ ਆ ਤੇ ਬਿਜਾਈ ਵੀ ਵਧੀਆ ਟਾਈਮ ਤੇ ਹੋ ਜਾਏਗੀ ਕਣਕ ਦੀ। ਇਸ ਖੇਤ ਦੇ ਵਿੱਚ ਆਪਾਂ ਸੁਪਰੀਮ ਇੱਕ ਸੌ ਦਸ ਬਿਜਾਈ ਕੀਤੀ, ਸੁਪਰੀਮ ਇੱਕ ਸੌ ਦਸ ਦੀ, ਸੌਰੀ ਸੁਪਰੀਮ ਇੱਕ ਸੌ ਦਸ ਲਾਇਆ ਸੀ। ਝਾੜ ਵੀ ਚਲੋ ਚੰਗਾ ਆਇਆ ਵਾ, ਸਹੀ ਸਮੇਂ ਤੇ ਵੱਢਿਆ ਗਿਆ ਵਾ ਤੇ ਕੋਈ ਨੁਕਸਾਨ ਨਹੀਂ ਹੈਗਾ ਜੀ ਇਹਦਾ। ਐਸਐਮਐਸ ਦਾ ਖਰਚਾ ਵੇਖੀਏ ਦੋ ਸੌ ਕੁ ਰੁਪਈਆ ਆਮ ਵੱਧ ਆਵੇਗਾ, ਸਿਰਫ ਦੋ ਸੌ ਰੁਪਈਆ, ਦੋ ਸੌ ਤੋਂ ਤਿੰਨ ਸੌ ਰੁਪਈਆ ਪ੍ਰਤੀ ਕਿੱਲੇ ਦਾ। ਤੇ ਜੋ ਤੁਹਾਨੂੰ ਲੱਗਦਾ ਤੇਲ ਦਾ ਜਿਹੜਾ ਆਪੋ ਆਪਣੇ ਟਰੈਕਟਰ ਦੇ ਹਿਸਾਬ ਨਾਲ ਜਿਹੜਾ ਖਰਚਾ ਉਹ ਤੁਹਾਨੂੰ ਪਤਾ ਹੀ ਹੈ, ਦੋ ਵਾਰੀ ਸੁਪਰ ਸੀਡਰ ਫਿਰਨਾ ਵਾ। ਪਰ ਯਕੀਨ ਮੰਨਿਓ ਇਹਦੇ ਬਹੁਤ ਸਾਰੇ ਫਾਇਦੇ ਆ। ਇੱਕ ਦੋ ਸਾਲ ਤਿੰਨ ਸਾਲ ਤੱਕ ਇੱਦਾਂ ਪਰਾਲੀ ਵਾਹੁਣ ਨਾਲ ਆਪਣੀ ਹਰੇਕ ਖਾਦ ਘੱਟ ਜਾਣੀ ਆ। ਸਾਨੂੰ ਇਹ ਅੱਜ ਐਰਕੀ ਦੂਸਰਾ ਸਾਲ ਆ, ਲਗਭਗ ਢਾਈ ਤੋਂ ਤਿੰਨ ਬੋਰੀਆਂ ਯੂਰੀਆ ਦੇ ਝੋਨੇ ਵਧੀਆ ਨਿਕਲਦੇ ਆ। ਤੇ ਨਹੀਂ ਤਾਂ ਤੁਹਾਨੂੰ ਵੀ ਪਤਾ ਕਈ ਕਿਸਾਨਾਂ ਦਾ ਜਿਹੜਾ ਝੋਨਾ ਵਾ ਉਹ ਲਗਭਗ ਚਾਰ ਚਾਰ ਪੰਜ ਪੰਜ ਬੋਰੀਆਂ ਤੇ ਪਹੁੰਚਿਆ ਹੋਇਆ ਵਾ। ਸਭ ਤੋਂ ਮੇਨ ਇਸ ਪਰਾਲੀ ਦਾ ਫਾਇਦਾ ਕੀ ਵਿੱਚ ਵਾਹੁੰਦਾ, ਜਿਹੜੇ ਛੋਟੇ ਤੱਤ ਆ ਜਿਵੇਂ ਕਾਪਰ, ਆਇਰਨ, ਮੈਗਨੀਸ਼ੀਅਮ, ਜਿਹੜੇ ਛੋਟੇ ਤੱਤ ਆ ਆਇਰਨ ਵਰਗੇ, ਕਾਪਰ ਵਰਗੇ, ਇਹਨਾਂ ਦੀ ਬਹੁਤ ਲੋੜ ਆ ਆਪਣੇ ਝਾੜ ਦੇ ਵਿੱਚ ਵਾਧਾ ਕਰਨ ਲਈ। ਇਸ ਕਰਕੇ ਇਹਨਾਂ ਤੋਂ ਬਹੁਤ ਸਾਰਾ ਚੀਜ਼ਾਂ ਜਿਹੜੀਆਂ ਮਿਲਦੀਆਂ, ਖਾਸ ਕਰਕੇ ਪੋਟਾਸ ਹੋ ਗਈ, ਸਲਫਰ ਹੋ ਗਿਆ, ਨਾਈਟ੍ਰੋਜਨ ਹੋ ਗਈ, ਇਹ ਚੀਜ਼ਾਂ ਮਿਲਦੀਆਂ ਵਾ। ਇਸ ਕਰਕੇ ਕੋਸ਼ਿਸ਼ ਕਰੋ ਜਿਨ੍ਹਾਂ ਕੋਲ ਵੱਡੇ ਟਰੈਕਟਰ ਆ ਉਹ ਇਹ ਮੈਥਡ ਆ ਜਿਹੜਾ ਅਪਣਾ ਸਕਦੇ ਆ। ਤੁਸੀਂ ਦੇਖ ਸਕਦੇ ਹੋ ਵਿੱਚ ਅਸੀਂ ਪਰਾਲ ਆ ਜਿਹੜਾ ਵਾਹ ਰਹੇ ਆ। ਜੇ ਤੁਹਾਡੇ ਕੋਲ ਵੀ ਹੋਰ ਕੋਈ ਸੌਖਾ ਢੰਗ ਹੈਗਾ ਤੁਸੀਂ ਦੱਸ ਸਕਦੇ ਸਾਨੂੰ ਇਸ ਕਮੈਂਟਾਂ ਦੇ ਰਾਹੀਂ, ਤਾਂ ਜੋ ਹੋਰ ਕਿਸਾਨ ਵੀਰਾਂ ਨੂੰ ਵੀਰਾਂ ਦੀ ਹੈਲਪ ਹੋ ਸਕੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।